ਤੁਹਾਡੇ ਪੁੱਤ ਲਈ ਪਾਰਲੀਮੈਂਟ 'ਚ ਕੌਣ ਬੋਲਿਆ? ਜਿੰਨਾ ਵੀ ਟਾਈਮ ਮਿਲਿਆ, ਸਿਮਰਨਜੀਤ ਮਾਨ ਨੇ ਉਸ ਦੀ ਠੋਕ ਵਜਾ ਕੇ ਗੱਲ ਕੀਤੀ ਕਿ ਸਿੱਧੂ ਨੂੰ ਇਨਸਾਫ ਮਿਲਣਾ ਚਾਹੀਦਾ, ਜਿੱਥੇ ਉਹਨੂੰ ਮਾਈਕ ਮਿਲਿਆ। ਤੇ ਤੁਸੀਂ ਕਹਿ ਰਹੇ ਕਿ ਸਿਮਰਨਜੀਤ ਮਾਨ ਨੂੰ ਹਰਾਓ ਤੇ ਖਹਿਰੇ ਨੂੰ ਜਿਤਾਓ, ਸਿਮਰਨਜੀਤ ਮਾਨ ਨੂੰ ਹਰਾਓ, ਉਹਨੂੰ ਵੋਟਾਂ ਨਾ ਪਾਓ। ਤੁਹਾਡਾ ਪੁੱਤ ਤਾਂ ਤੁਹਾਡੇ ਸਾਹਮਣੇ ਬਹਿ ਕੇ ਕਹਿੰਦਾ ਸੀ ਕਿ ਸਿਮਰਨਜੀਤ ਮਾਨ ਕਿ ਬਾਪੂ ਜੀ ਮੈਂ ਤੁਹਾਡੇ ਨਾਲ ਆ, ਤੁਸੀਂ ਕਦੋਂ ਆਉਣਾ ਸਾਨੂੰ ਮਿਲਣ। ਗੀਤਾਂ 'ਚ ਉਹਨੇ ਸਿਮਰਨਜੀਤ ਮਾਨ ਦੀ ਸਪੋਰਟ ਕੀਤੀ ਤੇ ਤੁਸੀਂ ਪੁੱਤ ਦੀ ਸੋਚ ਤੇ ਖੜਨ ਦੀ ਜਗ੍ਹਾ ਕਾਂਗਰਸ ਦੇ ਲਈ ਗੁਣ ਗਾਈ ਜਾਂਦੇ ਆ। ਜੋ ਮਾਣ ਇੱਜ਼ਤ ਕੌਮ ਨੇ ਦਿੱਤਾ, ਉਸ ਤੋਂ ਵੱਡੇ ਅਹੁਦੇ ਤੇ ਨਹੀਂ ਹੁੰਦੇ ਅੰਕਲ।
ਗੱਲ ਠੀਕ ਹੈ ਮੇਰੇ ਤੋਂ।
ਸੋ ਸਿੱਧੂ ਨੇ ਜਿਹੜੀਆਂ ਗਾਲਾਂ ਕੱਢੀਆਂ ਖਹਿਰੇ ਨੂੰ, ਸਿੱਧੂ ਨੇ ਜਿਹੜੀ ਖਹਿਰੇ ਨੂੰ ਗਾਲਾਂ ਕੱਢੀਆਂ, ਮੇਰੇ ਤੋਂ ਵਾਇਸ ਨੋਟ ਪਏ ਆ, ਉਹ ਗਲਤ ਸੀਗਾ ਸਿੱਧੂ? ਫਿਰ ਖਹਿਰਾ ਚੰਗਾ ਸੀ?
ਨਹੀਂ ਨਹੀਂ ਬੇਟਾ, ਦੇਖੋ ਤੁਸੀਂ ਮੈਨੂੰ ਐਵੇਂ ਤੁਹਾਡੇ ਨਾਲ ਮੈਂ ਬਹਿਸ ਕਰੀ ਆ ਮੈਂ ਮੇਰੀ ਤੇ ਤੁਸੀਂ ਆਪਣੀ ਜ਼ਿੰਦਗੀ ਆਪਣੇ ਢੰਗ ਨਾਲ।
ਨਹੀਂ, ਅਸੀਂ ਤਾਂ ਰਿਕੁਐਸਟ ਕਰ ਰਹੇ ਹਾਂ ਵੀ ਸਾਨੂੰ ਦੁੱਖ ਲੱਗ ਰਿਹਾ। ਉਸ ਕਾਂਗਰਸ ਇਹਨਾਂ ਨੂੰ ਦਿੱਤਾ ਕੀ, ਮੈਨੂੰ ਇੱਕ ਦੱਸੋ ਵੀ 75 70 ਤੋਂ ਲੈ ਕੇ ਜਦੋਂ 84 ਤੋਂ ਬਾਅਦ ਚ ਕਲੀਅਰ ਹੋ ਗਿਆ ਕਾਂਗਰਸ ਨੇ ਕੀ ਕੀਤਾ ਸਿੱਖਾਂ ਨਾਲ, ਉਦੋਂ ਬਾਅਦ ਚ ਕੀ ਮਿਲਿਆ ਕਾਂਗਰਸ ਤੋਂ, ਤੁਹਾਨੂੰ ਦੱਸੋ।
ਦੇਖੋ ਜੀ, ਮੈਂ ਇਸ ਗੱਲ ਤੇ ਬਹਿਸ ਹੀ ਨਹੀਂ ਪੈਣਾ ਚਾਹੁੰਦਾ ਵੀ ਕਿਹਨੇ ਕਿਸੇ ਨੂੰ ਕੀ ਦਿੱਤਾ।
ਫਿਰ ਓਕੇ, ਸੋ
ਤੇ ਤੁਸੀਂ ਮੈਨੂੰ ਕਿਉਂ ਜ਼ਬਰਦਸਤੀ ਇਸ ਬਹਿਸ ਦੇ ਵਿੱਚ ਧੱਕ ਰਹੇ ਹੋ? ਬਿਨਾਂ ਗੱਲ ਮੈਨੂੰ ਸਮਝ ਨਹੀਂ ਆਉਂਦੀ ਇਸ ਗੱਲ।
ਨਹੀਂ, ਸਾਨੂੰ ਦੁੱਖ ਲੱਗ ਰਿਹਾ ਜਦੋਂ ਇਹ ਦੇਖਦੇ ਆ ਸਾਡੇ ਜੇ
ਤੁਹਾਨੂੰ ਦੁੱਖ ਲੱਗ ਰਿਹਾ ਵੀਰੇ, ਫਿਰ ਤੁਸੀਂ ਪੰਜਾਬ ਆਓ ਨਾ, ਆ ਕੇ ਹੱਲ ਕਰੋ ਮਸਲੇ ਦਾ, ਤੁਸੀਂ ਲੜੋ ਇਸ ਗੱਲ ਨਾਲ ਆ ਕੇ।
ਫਿਰ ਤੁਸੀਂ ਸਿੱਧਾ ਫਿਰ ਟੀ-ਸ਼ਰਟ ਪਾਓ ਉਹਦੇ ਵਾਂਗੂ, ਰਾਜੇ ਵੜਿੰਗ ਵਾਂਗੂ ਕਹੋ।
ਕਿਉਂ ਪਾਵਾਂ ਟੀ-ਸ਼ਰਟ ਮੈਂ? ਯਾਰ ਕਮਾਲ ਕਰੀ ਜਾਂਦਾ ਤੁਸੀਂ ਹੈ ਦੇਖ ਫਿਰ ਇਹ ਤੁਹਾਡੀ ਪਿਆਰ ਕਰਨ ਵਾਲੀ ਗੱਲ ਹੈ? ਤੁਸੀਂ ਤਾਂ ਮੋਹਰਾ ਬਣਾ ਰਹੇ ਹੋ ਸਾਨੂੰ ਇਸ ਹਿਸਾਬ ਨਾਲ ਤਾਂ।
ਨਹੀਂ ਨਹੀਂ, ਫਿਰ ਹੈਕ ਠੋਕ ਕੇ ਤੁਸੀਂ ਇੱਕ ਪਾਸੇ।
ਮੈਂ ਸਿੱਧੂ ਨੂੰ ਕਿਹੜੇ ਮਕਸਦ ਦੇ ਨਾਲ ਕਿੱਥੋਂ ਤੱਕ ਲੈ ਕੇ ਆਇਆ ਸੀ, ਮੈਨੂੰ ਨਹੀਂ ਪਤਾ ਲੱਗਿਆ। ਮੇਰਾ ਪੁੱਤ ਕਦੋਂ ਬਾਗੀ ਬਣ ਗਿਆ, ਕਦੋਂ ਪੰਥ ਦੀਆਂ ਗੱਲਾਂ ਕਰਨ ਲੱਗਿਆ, ਕਦੋਂ ਉਹ ਖਾਲਿਸਤਾਨ ਦੀਆਂ ਗੱਲਾਂ ਕਰਨ ਲੱਗਿਆ, ਮੈਨੂੰ ਨਹੀਂ ਪਤਾ ਲੱਗਿਆ ਇਸ ਗੱਲ ਦਾ।
ਅੰਕਲ, ਜੇ ਤੁਹਾਡਾ ਪੁੱਤ ਕੌਮ ਦੀ ਗੱਲ ਕਰਦਾ ਸੀ, ਤੁਹਾਨੂੰ ਤਾਂ ਮਾਣ ਹੋਣਾ ਚਾਹੀਦਾ ਆ। ਅਣਖ ਦੇ ਧਰਮ ਲਈ ਜਿਹੜੇ ਸਾਡੇ ਯੋਧੇ ਸ਼ਹੀਦ ਹੋ ਗਏ, ਉਹਨਾਂ ਦੀ ਗੱਲ ਕਰਨੀ ਮਾੜੀ ਗੱਲ ਸੀ? ਜਾਂ ਰਾਹੁਲ ਗਾਂਧੀ ਜੀ, ਵੜਿੰਗ ਜੀ ਪਸੰਦ ਨਹੀਂ ਕਰਦੇ, ਇਸ ਕਰਕੇ ਪਛਤਾਵਾ ਕਿ ਮੇਰਾ ਪੁੱਤ ਕੌਮ ਦੀ ਗੱਲ ਕਿਉਂ ਕਰ ਗਿਆ? SYL ਵਿੱਚ ਭਾਈ ਜਟਾਣੇ ਦੀ ਗੱਲ ਕੀਤੀ, ਹੁਣ ਭਾਈ ਜਟਾਣੇ ਨੂੰ ਸ਼ਹੀਦ ਕਿਹਨੇ ਕੀਤਾ? ਕਾਂਗਰਸ ਨੇ, ਜਿਹਨੂੰ ਤੁਸੀਂ ਜੱਫੀਆਂ ਪਾ ਰਹੇ ਹੋ। ਸੰਤ ਭਿੰਡਰਾਂ ਵਾਲਿਆਂ ਦੀ ਫੋਟੋ ਆਪਣੀ ਬਾਂਹ ਤੇ ਟੈਟੂ ਬਣਾਇਆ ਸੀ ਸਿੱਧੂ ਨੇ, ਤੇ ਹੁਣ ਟਰੈਕਟਰ ਤੇ ਮੋਟਰਸਾਈਕਲ ਤੇ ਸਾਰੇ ਪਾਸੇ ਸੰਤਾਂ ਦੀ ਫੋਟੋ, ਤੇ ਸੰਤਾਂ ਦੀ ਸੋਚ ਦਾ ਧਾਰ ਨਹੀਂ ਸੀ ਸਿੱਧੂ। ਤਾਂ ਹੁਣ ਸੰਤਾਂ ਨੂੰ ਸ਼ਹੀਦ ਕਿਹਨੇ ਕੀਤਾ? ਕਾਂਗਰਸ ਨੇ, ਜਿਹਦੀ ਤੁਸੀਂ ਪ੍ਰਮੋਸ਼ਨ ਕਰ ਰਹੇ ਹੋ। ਤੇ ਸਾਡਾ ਅਕਾਲ ਤਖਤ ਕਿਹਨੇ ਢਾਇਆ? ਜਿਹੜੇ ਗਾਂਧੀ ਪਰਿਵਾਰ ਨੂੰ ਤੁਸੀਂ ਜੱਫੀਆਂ ਪਾ ਕੇ ਪੰਜਾਬ ਯਾਤਰਾ ਕੱਢ ਰਹੇ ਹੋ। ਹੁਣ ਸੱਜਣ ਕੁਮਾਰ ਨੂੰ ਜਾਂ ਜਗਦੀਸ਼ ਟਾਈਟਲਰ ਨੂੰ, ਸਿੱਖਾਂ ਦੇ ਕਾਤਲਾਂ ਨੂੰ ਰਾਹੁਲ ਗਾਂਧੀ ਟਿਕਟਾਂ ਵੰਡਦਾ ਜਾਂ ਇੰਦਰਾ ਗਾਂਧੀ ਜਾਂ ਕੋਈ ਹੋਰ ਵੰਡਣ ਆ ਜਾਂਦਾ ਆ? ਹੁਣ ਉਸੇ ਰਾਹੁਲ ਗਾਂਧੀ ਤੋਂ ਜੱਫੀਆਂ ਪਾ ਕੇ ਪੰਜਾਬ 'ਚ ਉਹਦੀ ਯਾਤਰਾ ਕੱਢਦੇ ਹੋ, ਫਿਰ ਤੁਸੀਂ ਕਦੇ ਢੱਡਰੀ ਕੋਲੋਂ ਜਾ ਕੇ ਸਰੋਪੇ ਪਾਉਣ ਚਲੇ ਜਾਂਦੇ ਹੋ। ਤੁਸੀਂ ਸਿੱਧੂ ਤੋਂ ਧੱਕੇ ਨਾਲ ਕਾਂਗਰਸ ਵੱਲੋਂ ਚੋਣਾਂ ਲੜਾਈਆਂ। ਸਿੱਧੂ ਹੁਣ ਫੇਰ ਸਿੱਖੀ ਸਿਧਾਂਤਾਂ ਦੀ ਗੱਲ ਕਰਨ ਲੱਗ ਗਿਆ। ਲੋਕ ਤਾਂ ਸਤਿਕਾਰ ਕਰਦੇ ਉਹਨਾਂ ਮਾਵਾਂ ਦਾ ਜਿਨ੍ਹਾਂ ਦੇ ਕੁੱਖੋਂ ਯੋਧੇ ਪੈਦਾ ਹੋਏ। ਜੇ ਸਿੱਧੂ ਨੇ ਯੋਧਿਆਂ ਦੀ ਗੱਲ ਕੀਤੀ, ਤੁਹਾਨੂੰ ਕਿਉਂ ਪਛਤਾਵਾ ਹੋ ਰਿਹਾ ਇਸ ਗੱਲ ਦਾ? ਚਲੋ ਆਪਾਂ ਨਿੱਜ ਦੀ ਗੱਲ ਹੀ ਨਹੀਂ ਕਰਦੇ, ਜਿਸ ਕੌਮ 'ਚ ਹੋਣ ਦਾ ਤੁਹਾਨੂੰ ਪਛਤਾਵਾ ਆ ਉਹਦੀ ਆਪਾਂ ਗੱਲ ਹੀ ਨਹੀਂ ਕਰਦੇ। ਤੁਹਾਡੇ ਪੁੱਤ ਲਈ ਪਾਰਲੀਮੈਂਟ 'ਚ ਕੌਣ ਬੋਲਿਆ? ਜਿੰਨਾ ਵੀ ਟਾਈਮ ਮਿਲਿਆ, ਸਿਮਰਨਜੀਤ ਮਾਨ ਨੇ ਉਸ ਦੀ ਠੋਕ ਵਜਾ ਕੇ ਗੱਲ ਕੀਤੀ ਕਿ ਸਿੱਧੂ ਨੂੰ ਇਨਸਾਫ ਮਿਲਣਾ ਚਾਹੀਦਾ, ਜਿੱਥੇ ਉਹਨੂੰ ਮਾਈਕ ਮਿਲਿਆ। ਤੇ ਤੁਸੀਂ ਕਹਿ ਰਹੇ ਕਿ ਸਿਮਰਨਜੀਤ ਮਾਨ ਨੂੰ ਹਰਾਓ ਤੇ ਖਹਿਰੇ ਨੂੰ ਜਿਤਾਓ, ਸਿਮਰਨਜੀਤ ਮਾਨ ਨੂੰ ਹਰਾਓ, ਉਹਨੂੰ ਵੋਟਾਂ ਨਾ ਪਾਓ। ਤੁਹਾਡਾ ਪੁੱਤ ਤਾਂ ਤੁਹਾਡੇ ਸਾਹਮਣੇ ਬਹਿ ਕੇ ਕਹਿੰਦਾ ਸੀ ਕਿ ਸਿਮਰਨਜੀਤ ਮਾਨ ਕਿ ਬਾਪੂ ਜੀ ਮੈਂ ਤੁਹਾਡੇ ਨਾਲ ਆ, ਤੁਸੀਂ ਕਦੋਂ ਆਉਣਾ ਸਾਨੂੰ ਮਿਲਣ। ਗੀਤਾਂ 'ਚ ਉਹਨੇ ਸਿਮਰਨਜੀਤ ਮਾਨ ਦੀ ਸਪੋਰਟ ਕੀਤੀ ਤੇ ਤੁਸੀਂ ਪੁੱਤ ਦੀ ਸੋਚ ਤੇ ਖੜਨ ਦੀ ਜਗ੍ਹਾ ਕਾਂਗਰਸ ਦੇ ਲਈ ਗੁਣ ਗਾਈ ਜਾਂਦੇ ਆ। ਜੋ ਮਾਣ ਇੱਜ਼ਤ ਕੌਮ ਨੇ ਦਿੱਤਾ, ਉਸ ਤੋਂ ਵੱਡੇ ਅਹੁਦੇ ਤੇ ਨਹੀਂ ਹੁੰਦੇ ਅੰਕਲ।
ਸਿਮਰਨਜੀਤ ਮਾਨ ਵਾਂਗੂ ਤੁਹਾਡੇ ਪੁੱਤ ਦੇ ਹੱਕ 'ਚ ਕੋਈ ਕਾਂਗਰਸੀ ਐਮਪੀ ਜਾਂ ਹੋਰ ਐਮਐਲਏ ਐਮਪੀ ਕੋਈ ਬੋਲ ਸਕਦਾ ਕਿਸੇ ਪਾਸੇ, ਜਿੰਨਾ ਉਹਨੇ ਠੋਕ ਕੇ ਗੱਲ ਕੀਤੀ ਆ? ਰਾਜੇ ਵੜਿੰਗ ਨੂੰ ਹੁਣ ਤੁਸੀਂ ਦੇਖੋ, ਇਹ ਕਦੇ ਬੋਲ ਜੂ? ਇਹਨੂੰ ਤੁਸੀਂ ਵਿਚਾਰਾ ਲੱਗ ਰਿਹਾ ਤੁਹਾਨੂੰ, ਵਾਕਿਆ ਹੀ ਵਿਚਾਰਾ ਉਹ ਬਿਸ਼ਨੋਈ ਸਾਹਮਣੇ ਬੋਲ ਹੀ ਨਹੀਂ ਸਕਦਾ, ਭਾਵੇਂ ਜੇਲ੍ਹਾਂ ਵਿੱਚ ਇੰਟਰਵਿਊ ਕਰੀ ਜਾਣ ਉਹ। ਆਪਣੇ ਚੋਣ ਮੈਨੀਫੈਸਟੋ ਵਿੱਚ ਕਿਸੇ ਕਾਂਗਰਸੀ ਨੇ ਸਿੱਧੂ ਦੇ ਹੱਕ ਦੇ ਇਨਸਾਫ ਦੀ ਗੱਲ ਕੋਈ ਕੀਤੀ ਹੋਵੇ, ਦੱਸੋ ਮੈਨੂੰ। ਹੁਣ ਆਹ ਖਹਿਰੇ ਬਾਰੇ ਗੱਲ ਕਰ ਲੈਨੇ। ਖਹਿਰੇ ਦੀ ਤੁਹਾਨੂੰ ਮੈਂ ਇੰਟਰਵਿਊ ਭੇਜਾਂ ਅੰਕਲ? ਮੈਂ ਤੁਹਾਨੂੰ ਇੱਕ ਵੀਡੀਓ ਭੇਜਦਾ ਜਿੱਥੇ ਇਹ ਖਹਿਰਾ ਸਿੱਧੂ ਦੇ ਖਿਲਾਫ ਬੋਲਦਾ ਸ਼ਰੇਆਮ ਉਹਦੀ ਜਦੋਂ ਜਿਉਂਦਾ।
ਹਾਂ, ਬੋਲਦਾ ਮੈਨੂੰ ਸੰਜੂ, ਮੈਂ ਨਾਲ ਸੀ ਸੰਜੂ ਦੱਤ ਦੇ ਗਾਣਿਆਂ ਦੇ ਵਿਰੋਧ ਦੇ ਵਿੱਚ ਇਹ ਬੋਲਿਆ ਸੀ।
ਤੁਸੀਂ ਨਾਲ ਸੀ
ਉਹ ਬੋਲਿਆ ਵੀ ਦੱਸ ਦਿੰਦਾ ਕਿਉਂ ਹੈ। ਇਹਦੀ ਕੋਈ ਅੰਗਲੀ ਸੰਗਲੀ ਕਨਵਰ ਗਰੇਵਾਲ ਨਾਲ ਰਲਦੀ ਹੈ। ਉਹਨਾਂ ਨੇ ਅਪਰੋਚ ਕੀਤਾ ਸੀ ਇਹ ਤੋਂ ਇਹਨੂੰ ਵੀ ਹੁਣ ਸਿੱਧੂ ਦੀ ਥੋੜੀ ਚਰਚਾ ਚੱਲੀ ਹੈ ਤੇ ਇਹਦੇ ਪਰਚਾ ਦਰਜ ਹੋ ਜਾਊਗਾ, ਉਹਦੇ ਸੰਬੰਧ ਦੇ ਵਿੱਚ ਖਹਿਰਾ ਬੋਲਿਆ ਸੀ, ਮੈਨੂੰ ਪਤਾ ਇਸ ਗੱਲ ਦਾ।
ਫਿਰ ਤੁਸੀਂ ਦੱਸੋ, ਜਦੋਂ ਤੁਸੀਂ ਨਾਲ ਜੋ ਤੁਸੀਂ ਬੋਲੇ, ਫਿਰ ਤੁਸੀਂ ਨਾਲ ਬਹਿਨੇ, ਉਦੋਂ ਫਿਰ ਸਿੱਧੂ ਆਪਣਾ ਪੁੱਤ ਆ, ਇੱਕ ਦੁਨੀਆ ਤੇ ਨਹੀਂ ਰਿਹਾ, ਸਾਰੀ ਦੁਨੀਆ ਲਈ ਰੋਂਦੀ ਆ, ਫਿਰ ਤੁਹਾਨੂੰ ਮਨ 'ਚ ਕੁਛ ਵੀ ਨਹੀਂ ਹੁੰਦਾ ਵੀ ਮੇਰੇ ਪੁੱਤ ਦੇ ਖਿਲਾਫ ਆਹ ਬੋਲਦਾ ਜਿਹਨੇ ਮੈਂ ਹੱਕ 'ਚ ਖੜਾ ਆ?
ਮੈਂ 5 ਸਾਲ ਸਿੱਧੂ ਦੇ ਨਾਲ ਹੰਢਾਏ ਨੇ। ਦੇਖੋ ਜੀ, ਮੈਂ ਹੋ ਸਕਦਾ ਇੱਕ ਪੱਤਾ ਬਾਪ ਹੋਵਾਂ,
ਨਹੀਂ, ਆਪਾਂ ਬੇਨਤੀ, ਕਪੱਤਾ ਬਾਪ ਨਹੀਂ ਹੁੰਦੇ, ਬਾਪ ਜਿਹੜੇ ਆਪਣੇ ਜਿੰਨੇ ਬੱਚਿਆਂ ਨੂੰ ਪਿਆਰ ਕਰਦੇ।
ਮੈਂ ਪੁੱਤ ਦੀ ਨਹੀਂ, ਮੈਂ ਹੋ ਸਕ ਮੈਨੂੰ ਪਤਾ ਹੈ ਵੀ ਮੈਨੂੰ ਬੇਟਾ ਇਹ ਤਾਂ ਗੱਲ ਹੈਗੀ ਨਾ, ਮੈਂ ਤੁਹਾਡੇ ਨੂੰ ਵੱਧ ਪਿਆਰ ਕਰਦਾ ਮੇਰੇ ਬੱਚੇ ਨੂੰ।
ਮੇਰੀ ਇੱਕ ਹੋਰ ਬੇਨਤੀ ਸੁਣੋ। ਮੈਂ ਕਹਿੰਦਾ ਬੱਚਿਆਂ ਨੂੰ ਜਿੰਨਾ ਆਪਾਂ ਪਿਆਰ ਕਰਦੇ ਆ, ਓਨਾ ਕੋਈ ਕਰ ਹੀ ਨਹੀਂ ਸਕਦਾ।
ਇਹ ਹੈਗੇ ਨਾ, ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਮੈਂ ਤੁਹਾਡੇ ਤੋਂ ਵੱਧ ਮੇਰੇ ਬੱਚੇ ਨੂੰ ਜਾਣਦਾ।
ਮੈਂ ਤਾਂ ਕਹਿੰਦਾ ਵੀ ਜਿੰਨਾ ਆਪਾਂ ਬੱਚੇ ਨੂੰ ਪਿਆਰ ਕਰਦੇ, ਕੋਈ ਕਰ ਸਕਦਾ ਹੀ ਨਹੀਂ।
ਉਹ ਕੀ ਸੀ, ਹੁਣ ਤੁਸੀਂ ਧਰਨਾ ਦੇਣ ਲੱਗੇ ਸਾਰੇ ਐਗਜ਼ੈਕਟ ਦੇਣ ਲੱਗ।
ਓਕੇ, ਇੱਕ ਨਿੱਜ ਤੋਂ ਆਪਾਂ ਉੱਪਰ ਉੱਠ ਕੇ ਗੱਲ ਕਰਦੇ, ਬੇਨਤੀ, ਲਾਸਟ ਬੇਨਤੀ ਆ। ਜਦੋਂ ਤੁਹਾਡੇ ਲਈ ਸਾਰੇ ਰੋਂਦੇ ਆਪਾਂ, ਇੱਕ ਪੁੱਤ ਮਰਿਆ, ਇੱਕ ਪਿਓ, ਇੱਕ ਇਕੱਲਾ ਪੁੱਤ ਸੀ ਮਰਿਆ, ਸਾਰੀ ਦੁਨੀਆ ਰੋਂਦੀ, ਪਰ ਜਿਹੜੇ ਕਮਾਦ ਘਰਾਂ ਚੋਂ ਚੱਕ ਚੱਕ ਕੇ ਕਮਾਦਾਂ 'ਚ ਕਾਂਗਰਸ ਨੇ ਛਲਣੀ ਕਰ ਦਿੱਤੇ, ਝੂਠੇ ਮੁਕਾਬਲੇ ਬਣਾ ਦਿੱਤੇ ਉਹਨਾਂ ਦੇ, ਉਹ ਵੀ ਕਿਸੇ ਦੇ ਪੁੱਤ ਹੀ ਸੀਗੇ, ਉਹਨਾਂ ਦੀਆਂ ਮਾਵਾਂ ਵੀ ਰੋਂਦੀਆਂ ਹੀ ਆ। ਜਦੋਂ ਤੁਹਾਨੂੰ ਦੇਖਦੇ ਕਾਤਲਾਂ ਨਾਲ ਖੜਿਆਂ ਨੂੰ, ਉਹਨਾਂ ਤੋਂ ਕਿੱਦਾਂ ਰੋਟੀ ਉਹਨਾਂ ਦੀ ਲੰਘਦੀ ਹੋਊਗੀ ਵੀ ਅਸੀਂ ਤਾਂ ਇਸ ਬਾਪ ਦੇ ਲਈ ਇੰਨੀਆਂ ਅਰਦਾਸਾਂ ਕੀਤੀਆਂ, ਸ਼ੁਕਰ ਕੀਤਾ ਵੀ ਚੱਲ ਇੱਕ ਪੁੱਤ ਹੋਰ ਆਇਆ, ਇੱਕ ਖੋਹ ਲਿਆ ਕੰਜਰਾਂ ਨੇ। ਹੁਣ ਉਹੀ ਬਾਪ ਜਦੋਂ ਕਾਤਲਾਂ ਨਾਲ ਖੜਿਆ, ਉਹ ਕਿੱਦਾਂ ਝੱਲਣਗੇ ਉਹ ਲੋਕ? ਰਾਜੇ ਵੜਿੰਗ ਤੇ ਇੰਦਰਾ ਗਾਂਧੀ ਨੂੰ ਮੰਮੀ ਕਹਿੰਦਾ।
ਠੀਕ ਹੈ ਜੀ, ਉਹ ਮੈਨੂੰ ਹੇਟ ਕਰ ਲੈਣਗੇ ਜੀ, ਉਹ ਮੈਨੂੰ ਹੇਟ ਕਰ ਲੈਣਗੇ ਜੀ, ਬਸ ਆਹੀ ਹੈ।
ਸੋ ਫਿਰ ਜਾਂ ਫਿਰ ਰਾਜਾ ਵੜਿੰਗ ਤੇ ਇੰਦਰਾ ਗਾਂਧੀ ਨੂੰ ਮੰਮੀ ਵਾਲੀ ਟੀ-ਸ਼ਰਟ ਪਾ ਕੇ ਰੱਖਦਾ, ਅੱਜ ਵੀ ਮੰਮੀ ਸਮਝਦਾ ਉਹਨੂੰ। ਫਿਰ ਤੁਸੀਂ ਵੀ ਜਾਂ ਫਿਰ ਕਹਿ ਦੋ ਸਿੱਧੇ ਵੀ ਇੰਦਰਾ ਗਾਂਧੀ ਮੇਰੀ ਮੰਮੀ ਆ ਫਿਰ।
ਅਸੀਂ ਕੋ ਕਹਿ ਦਈਏ, ਮੈਂ ਕਿਹੜੀ ਗੱਲ ਦੇ ਵਿੱਚ ਪਈ ਜਾਂਦਾ, ਤੁਸੀਂ ਮੈਨੂੰ ਕਿਹੜੇ ਪਾਸੇ ਨੂੰ ਲੈ ਕੇ ਜਾ ਰਹੇ ਹੋ?
ਨਹੀਂ, ਮੈਂ ਗੱਲ ਸਿੱਧੀ ਸਪਸ਼ਟ ਆ, ਤੁਸੀਂ ਰਾਜੇ ਵੜਿੰਗ ਨਾਲ
ਇਹ ਇਸੇ ਗੱਲ ਦੀ ਕਰਦੇ ਹੋ, ਮੇਰੇ ਘਰ ਦਾ ਨੁਕਸਾਨ ਹੋਇਆ, ਮੈਂ ਉਸ ਹਿਸਾਬ ਨਾਲ ਆਪਦੀ ਜ਼ਿੰਦਗੀ ਚਲਾਉਣੀ ਹੈ।
ਇੱਕ ਪਾਸੇ ਤੁਸੀਂ ਅੰਮ੍ਰਿਤਪਾਲ ਦੇ ਸਪੋਰਟ 'ਚ ਜਾਂਦੇ, ਦੂਜੇ ਪਾਸੇ ਅੰਮ੍ਰਿਤਪਾਲ ਨੂੰ ਉਹ ਕਹਿੰਦਾ ਸੀ ਇਹਨੂੰ ਅੰਦਰ ਸਿੱਟੋ, ਰਾਜਾ ਵੜਿੰਗ ਉਹਦੇ ਨਾਲ ਖੜੇ ਤੁਸੀਂ।
ਤੁਸੀਂ
ਇੱਕ ਸਟੈਂਡ ਤਾਂ ਰੱਖੋ ਵਿਚਾਰਾ ਸਿੱਧੂ।
ਤੁਸੀਂ ਮੈਨੂੰ ਇਹਨਾਂ ਚੱਕਰਾਂ 'ਚ ਨਾ ਪਾਓ ਕਿਰਪਾ ਕਰਕੇ।
ਨਹੀਂ
ਤੁਸੀਂ ਤੁਹਾਡੀ ਆਪਣੀ ਸੋਚ ਹੈ, ਜਿੱਦਾਂ ਤੁਸੀਂ ਜਿੱਦਾਂ ਸੋਚਦੇ ਆ ਰੱਖੋ ਆਪਦੀ।
ਨਹੀਂ ਨਹੀਂ, ਸੋਚ ਸਿੱਧੀ ਸਪਸ਼ਟ ਆ, ਸਾਨੂੰ ਸਿੱਧੂ ਨਾਲ ਸਾਨੂੰ ਪਿਆਰ ਆ।
ਤੇ ਤੁਸੀਂ ਮੈਨੂੰ ਕੋਈ ਵੀ, ਤੁਸੀਂ ਮੈਨੂੰ ਪੰਥਕ ਲੀਡਰ ਨਾ ਮੰਨੋ, ਮੈਨੂੰ ਕੋਈ ਕੁਰਬਾਨੀ ਦਾ ਸਿੰਘ ਨਾ ਮੰਨੋ, ਮੈਨੂੰ ਇੱਕ ਆਮ ਵਿਅਕਤੀ ਮੰਨੋ ਤੁਸੀਂ। ਬਸ ਮੈਂ ਤੁਹਾਨੂੰ ਮੋਟੀ ਗੱਲ ਦੱਸਾਂ, ਠੀਕ ਹੈ?
ਸੋ ਸਿੱਧੂ ਨੇ ਜਿਹੜੀਆਂ ਗਾਲਾਂ ਕੱਢੀਆਂ ਖਹਿਰੇ ਨੂੰ, ਸਿੱਧੂ ਨੇ ਜਿਹੜੀ ਖਹਿਰੇ ਨੂੰ ਗਾਲਾਂ ਕੱਢੀਆਂ, ਮੇਰੇ ਤੋਂ ਵਾਇਸ ਨੋਟ ਪਏ ਆ, ਉਹ ਗਲਤ ਸੀਗਾ ਸਿੱਧੂ?
ਮੇਰੇ
ਫਿਰ ਖਹਿਰਾ ਚੰਗਾ ਸੀ?
ਨਹੀਂ ਬੇਟਾ, ਦੇਖੋ ਤੁਸੀਂ ਮੈਨੂੰ ਐਵੇਂ ਤੁਹਾਡੇ ਨਾਲ ਮੈਂ ਬਹਿਸ ਕਰੀ ਆ, ਮੈਂ ਮੇਰੀ ਤੇ ਤੁਸੀਂ ਆਪਣੀ ਜ਼ਿੰਦਗੀ ਆਪਣੇ ਢੰਗ ਨਾਲ।
ਨਹੀਂ, ਅਸੀਂ ਤਾਂ ਰਿਕੁਐਸਟ ਕਰ ਰਹੇ ਹਾਂ ਵੀ ਸਾਨੂੰ ਦੁੱਖ ਲੱਗ ਰਿਹਾ, ਉਸ ਕਾਂਗਰਸ ਇਹਨਾਂ ਨੂੰ ਦਿੱਤਾ ਕੀ? ਮੈਨੂੰ ਇੱਕ ਦੱਸੋ ਵੀ 75 70 ਤੋਂ ਲੈ ਕੇ ਜਦੋਂ 84 ਤੋਂ ਬਾਅਦ ਚ ਕਲੀਅਰ ਹੋ ਗਿਆ ਕਾਂਗਰਸ ਨੇ ਕੀ ਕੀਤਾ ਸਿੱਖਾਂ ਨਾਲ, ਉਦੋਂ ਬਾਅਦ ਚ ਕੀ ਮਿਲਿਆ ਕਾਂਗਰਸ ਤੋਂ, ਤੁਹਾਨੂੰ ਦੱਸੋ।
ਦੇਖੋ ਜੀ, ਮੈਂ ਇਸ ਗੱਲ ਤੇ ਬਹਿਸ ਹੀ ਨਹੀਂ ਪੈਣਾ ਚਾਹੁੰਦਾ ਵੀ ਕਿਹਨੇ ਕਿਸੇ ਨੂੰ ਕੀ ਦਿੱਤਾ।
ਫਿਰ ਓਕੇ, ਸੋ
ਤੇ ਤੁਸੀਂ ਮੈਨੂੰ ਕਿਉਂ ਜ਼ਬਰਦਸਤੀ ਇਸ ਬਹਿਸ ਦੇ ਵਿੱਚ ਧੱਕ ਰਹੇ ਹੋ ਬਿਨਾਂ ਗੱਲ? ਮੈਨੂੰ ਸਮਝ ਨਹੀਂ ਆਉਂਦੀ ਇਸ ਗੱਲ।
ਨਹੀਂ, ਸਾਨੂੰ ਦੁੱਖ ਲੱਗ ਰਿਹਾ ਜਦੋਂ ਇਹ ਦੇਖਦੇ ਆ ਸਾਡੇ ਜੇ
ਤੁਹਾਨੂੰ ਦੁੱਖ ਲੱਗ ਰਿਹਾ ਵੀਰੇ, ਫਿਰ ਤੁਸੀਂ ਪੰਜਾਬ ਆਓ ਨਾ, ਆ ਕੇ ਹੱਲ ਕਰੋ ਮਸਲੇ ਦਾ, ਤੁਸੀਂ ਲੜੋ ਇਸ ਗੱਲ ਨਾਲ ਆ ਕੇ।
ਫਿਰ ਤੁਸੀਂ ਸਿੱਧਾ ਫਿਰ ਟੀ-ਸ਼ਰਟ ਪਾਓ ਉਹਦੇ ਵਾਂਗੂ, ਰਾਜੇ ਵੜਿੰਗ ਵਾਂਗੂ ਕਹੋ।
ਕਿਉਂ ਪਾਵਾਂ ਟੀ-ਸ਼ਰਟ ਮੈਂ? ਯਾਰ ਕਮਾਲ ਕਰੀ ਜਾਂਦਾ ਤੁਸੀਂ, ਹੈ ਦੇਖ ਫਿਰ ਇਹ ਤੁਹਾਡੀ ਪਿਆਰ ਕਰਨ ਵਾਲੀ ਗੱਲ ਹੈ? ਤੁਸੀਂ ਤਾਂ ਬੁਰਾ ਬਣਾ ਰਹੇ ਹੋ ਸਾਨੂੰ ਇਸ ਹਿਸਾਬ ਨਾਲ ਤਾਂ।
ਨਹੀਂ ਨਹੀਂ, ਫਿਰ ਹੈਕ ਠੋਕ ਕੇ ਤੁਸੀਂ ਇੱਕ ਪਾਸੇ ਤੁਸੀਂ ਸਿੰਪਥੀ ਲੈਨੇ।
ਤੁਸੀਂ ਮੇਰਾ ਤੋਂ ਕੀ ਲੈਣਾ ਯਾਰ? ਮੇਰੀ ਜ਼ਿੰਦਗੀ ਆਪਦੀ, ਮੈਂ ਜੋ ਮਰਜ਼ੀ ਕਰਾਂ, ਕਮਾਲ ਕਰੀ ਜਾਂਦਾ। ਤੁਸੀਂ ਮੈਨੂੰ ਆਪਦੇ ਮੁਤਾਬਕ ਕਿਉਂ ਚਲਾਉਂਦੇ ਹੋ? ਮੈਂ ਤੁਹਾਨੂੰ ਕੰਪੈਲ ਕੀਤਾ ਵੀ ਤੁਸੀਂ ਜੇ ਕਰੋ ਉਹ ਕਰੋ? ਤੁਸੀਂ ਆਪਣੀ ਮਰਜ਼ੀ ਨਾਲ ਜ਼ਿੰਦਗੀ ਜਿਉ ਰਹੇ ਹੋ ਆਪਣੀ।
ਫਿਰ ਤੁਸੀਂ ਜੇ ਸਿੱਖ ਕੌਮ ਆ ਨਾ, ਜੇ ਕੌਮ ਪਰਿਵਾਰ ਆ, ਤੁਸੀਂ ਕੌਮ ਦੀ ਗੱਲ ਕਰਦੇ।
ਯਾਰ ਸਿੱਖ ਕੌਮ ਤੂੰ ਛੱਡ ਦੇ, ਮੈਨੂੰ ਕੱਢ ਦੇ, ਮੈਨੂੰ ਤੁਸੀਂ ਕੱਢ ਦਿਓ, ਤੁਸੀਂ ਕਹਿ ਦਿਓ ਮੈਂ ਸਿੱਖ ਨਹੀਂ, ਕਹਿ ਦਿਓ, ਕੀ ਫਰਕ ਪੈਂਦਾ ਹੈ?
ਨਹੀਂ, ਫਿਰ ਜਦੋਂ ਤੁਸੀਂ ਚੌਥੇ ਦਿਨ ਲਾਈਵ ਹੋ ਕੇ ਕਦੇ ਕਹਿੰਦੇ ਮੈਂ ਇੰਨਾ ਟੈਕਸ ਦੇਤਾ, ਮੈਂ ਇਦਾਂ ਕਰਦਾ, ਮੇਰਾ ਪੁੱਤ ਮਾਰ ਦਿੱਤਾ, ਉਹਦੀਆਂ ਸਹੂਲਤਾਂ ਵੀ ਲੈਂਦੇ ਤੁਸੀਂ। ਐਸਐਸਪੀ ਰਾਜੇ ਵੜਿੰਗ ਨੇ ਸਾਰਾ ਕੁਝ ਕਰਵਾਇਆ, ਜੇ ਉਹ ਨਾ ਇਹ ਨਾ ਕਾਂਗਰਸ 'ਚ ਜਾਂਦਾ, ਅੱਜ ਆਪਣੇ ਵਿੱਚ ਹੁੰਦਾ।
ਤੁਹਾਨੂੰ ਵੱਧ ਪਤਾ ਹੋਊਗਾ, ਫਿਰ ਤੁਸੀਂ ਆ ਕੇ ਜਿਮਨੀ ਚੋਣ ਆ ਮੇਰੇ ਟ੍ਰਾਇਲ ਦੇ ਵਿੱਚ ਬਿਆਨ ਦਿਓ ਨਾ ਰਾਜੇ ਦਾ, ਤੁਹਾਡੇ ਕੋਲ ਪ੍ਰੂਫ ਹੈ ਕੋਈ?
ਫਿਰ ਸੋ ਫਿਰ ਜਿਮਨੀ ਇਹ ਮੈਨੂੰ ਇਹ ਦੱਸੋ ਵੀ ਇੱਕ ਕਾਂਗਰਸ ਦੇ ਸਪੋਰਟ ਨਾਲ ਸਿੱਧੂ ਵਾਪਸ ਆਜੂ?
ਤੁਹਾਡੇ ਕੋਲ ਪ੍ਰੂਫ ਹੈ?
ਕੀ ਕਰੂਗੀ ਕਾਂਗਰਸ? ਕੀ ਅੱਗੇ ਕੀਤਾ ਤੁਹਾਨੂੰ ਵਰਤਣ ਦੇ ਉਹ?
ਤੇ ਫਿਰ ਜੇ ਫਿਰ ਮੈਂ ਦੂਜੇ ਜੇ ਜਿਹੜੇ ਤੁਹਾਡੇ ਵਾਲਾ ਕੈਂਡੀਡੇਟ ਕੋਈ ਖੜਾ, ਉਹਦੀ ਸਪੋਰਟ ਨਾਲ ਕਾਂਗਰਸ ਵਾਪਸ ਆ ਜਾਊਗਾ?
ਪਾਰਲੀਮੈਂਟ ਵਿੱਚ ਸਿਮਰਨਜੀਤ ਮਾਨ ਨੇ ਠੋਕ ਠੋਕ ਕੇ ਸਿੱਧੂ ਦੇ ਹੱਕ 'ਚ ਬੋਲਿਆ ਨਹੀਂ ਕਿ ਸਿੱਧੂ ਨੂੰ ਇਹਨਾਂ ਨੇ ਕਤਲ ਕੀਤਾ ਸਟੇਟ ਨੇ? ਰਾਜਾ ਵੜਿੰਗ ਬੋਲ ਜੂ? ਅਸੀਂ ਤਾਂ ਕਹਿੰਦੇ ਨਹੀਂ ਕਿਸੇ ਹੋਰ ਦੀ ਗੱਲ ਕਰੋ, ਆਪਣੇ ਪੁੱਤ ਲਈ ਖੜ ਲਓ।
ਯਾਰ ਤੁਸੀਂ ਤਾਂ ਇਹਦਾ ਬਹਿਸ ਕਰ ਦੋ ਇਹਦਾ ਮਤਲਬ ਵੀ ਮੈਂ ਮਤਲਬ ਸਾਡੀ ਆਪਣੀ ਕੋਈ ਔਕਾਤ ਨਹੀਂ ਵੀਰ ਜੀ, ਇਹ ਤਾਂ ਬਲ ਜਿਵੇਂ ਤੁਸੀਂ ਸਾਨੂੰ ਚਲਾਓਗੇ ਅਸੀਂ ਉਵੇਂ ਚੱਲੀਏ।
ਸਾਨੂੰ ਦੁੱਖ ਆਉਂਦਾ ਵੀ ਇੱਕ ਪੁੱਤ ਆ, ਉਹ ਵਿਚਾਰਾ ਚਲਿਆ ਗਿਆ, ਉਹਦੀ ਸੋਚ ਤੇ ਹੁਣ ਹੀ ਖੜ ਜਾਓ।
ਮੈਂ ਸਿਮਰਨਜੀਤ ਬਾਰੇ ਕੋਈ ਸ਼ਬਦ ਫਾਲਤੂ ਨਹੀਂ ਬੋਲਣਾ ਚਾਹੁੰਦਾ, ਮੇਰੇ ਸਤਿਕਾਰਯੋਗ ਆ, ਮੈਥੋਂ ਵੱਡੇ ਨੇ, ਮੈਂ ਕਦੇ ਵੀ ਉਹਨਾਂ ਦੀ ਗੱਲ ਦਾ ਬਹਿਸ ਦਾ ਜਵਾਬ ਨਹੀਂ ਦਿੱਤਾ।
ਫਿਰ ਮੈਨੂੰ ਇੱਕ ਦੱਸੋ ਤੁਸੀਂ ਵੀ ਤੁਹਾਨੂੰ ਕਿਹੜੀ ਮਜਬੂਰੀ ਆ, ਜਦੋਂ ਤੁਸੀਂ ਰਾਜਾ ਵੜਿੰਗ ਦੇ ਨਾਲ ਨਾਮਜ਼ਦਗੀ ਨਾਲ ਤਾਂ ਤੁਸੀਂ ਸ਼ੇਅਰ ਕਰਦੇ ਆ,
ਤੁਸੀਂ ਪਲੀਜ਼ ਤੁਸੀਂ ਮੇਰੇ ਤੋਂ ਕਿਉਂ ਬੁਲਵਾਉਣਾ ਕਿਉਂ ਚਾਹੁੰਦੇ ਹੋ? ਯਾਰ ਮੈਂ ਤਾਂ ਜਾਊਂਗਾ, ਮੈਂ ਕਾਂਗਰਸੀ ਬੰਦਾ, ਮੈਂ ਤਾਂ ਜਾਊਂਗਾ ਯਾਰ, ਤੁਹਾਨੂੰ ਕੀ ਇਸ ਗੱਲ ਨਾਲ ਦਿੱਕਤ ਹੈ ਇਸ ਗੱਲ ਨਾਲ?
ਫਿਰ ਕਹਿ ਦੋ, ਠੋਕ ਕੇ ਕਹਿ ਦੋ ਵੀ ਅਸੀਂ ਸਿੱਖਾਂ ਦੇ ਕਾਤਲਾਂ ਨਾਲ ਖੜੇ ਆ।
ਠੋਕ ਕੇ ਕਹਿ ਦੇ ਕਿ ਕਾਹਲਾ ਭਾਈ ਦੂਜੀ ਕੌਣ ਹੈ, ਜੋ ਤੂੰ ਜੋ ਮਰਜ਼ੀ ਮੇਰਾ ਤਵਾ ਰੋਣਾ ਲਾ ਦਿਓ, ਕੀ ਹੈ?
ਓਕੇ, ਕਹਿ ਦੋ ਇੰਦਰਾ ਗਾਂਧੀ ਮੰਮੀ ਆ, ਕਹਿ ਦੋ ਜੀ, ਆਪਾਂ ਫੋਨ ਕਰਦੇ ਆ, ਕਹਿ ਦੋ ਇੰਦਰਾ ਗਾਂਧੀ ਮੰਮੀ ਆ।
ਕਹੋ ਕਹਿੰਦੇ ਮੰਮੀ, ਮੇਰੀ ਮੰਮੀ ਉਹ ਹੈ ਜਿਹਨੇ ਮੈਨੂੰ ਜਨਮ ਦਿੱਤਾ ਹੈ।
ਤੇ ਫਿਰ ਰਾਜਾ ਵੜਿੰਗ ਤੁਹਾਨੂੰ ਕਹਿੰਦਾ ਮੰਮੀ ਮੇਰੀ।
ਕਹੀ ਜਾਵੇ ਫਿਰ ਮੈਂ ਰਾਜੇ ਬਣੇਗਾ, ਉਹ ਅਲੱਗ ਪਰਿਵਾਰ ਤੋਂ, ਉਹਦਾ ਕਿਸੇ ਦਾ ਕੀ ਮਤਲਬ, ਮੇਰਾ ਕਿਸੇ ਦਾ ਕੀ ਮਤਲਬ?
ਤੁਸੀਂ ਤਾਂ ਕਹਿੰਦੇ ਮੈਂ ਉਹਦੇ ਨਾਲ ਖੜਾ ਆ, ਜਾ ਕੇ ਉਹਨਾਂ ਪੇਪਰ ਭਰਾਉਣ ਜਾਂਦੇ। ਹੁਣ ਦੇਖੋ ਤੁਹਾਡੇ ਜਿਹੜਾ ਹਲਕੇ
ਯਾਰ ਇੱਕ ਰਾਜਨੀਤਿਕ ਕੰਮ ਰਾਜਨੀਤਿਕ ਹੁੰਦਾ, ਉਹਦੇ ਨਾਲ ਕੋਈ ਪਰਿਵਾਰਕ ਬਲੱਡ ਰਿਲੇਸ਼ਨ ਨਾਲ ਕੀ ਹੁੰਦਾ ਤੁਹਾਡਾ? ਫਿਰ ਅਗਲਾ ਕੀ ਕਰਦਾ ਮੈਂ ਕੀ ਕਰਾਂ?
ਅੰਕਲ ਕੀ ਦੇਣਾ ਰਾਜਨੀਤੀ ਨੇ ਤੁਹਾਨੂੰ? ਰਾਜਨੀਤੀ ਦੇ ਵਿੱਚ ਤਾਂ ਆਪਣਾ ਮੁੰਡਾ ਚਲਾ ਗਿਆ। ਹੁਣ ਜੇ ਤੁਸੀਂ
ਯਾਰ ਕੋਈ ਨਾ, ਮੈਨੂੰ ਬਹੁਤ ਕੁਝ ਦੇਤਾ, ਪਹਿਲਾਂ ਬਹੁਤ ਦੇਤਾ, ਹੁਣ ਦੇ ਦੂੰ, ਕੋਈ ਗੱਲ ਨਹੀਂ, ਬਸ।
ਸੋ ਐਮਪੀ ਐਮਐਲਏ ਦੀਆਂ ਟਿਕਟਾਂ ਟੁਕਟਾਂ, ਇਸ ਤੋਂ ਬਾਅਦ ਤਾਂ ਕੁਝ ਵੀ ਨਹੀਂ ਮਿਲਣਾ ਸਿੱਖਾਂ ਦੀ ਪਾਰਟੀ ਤੋਂ, ਕਾਤਲਾਂ ਤੋਂ।